ਸਾਰਾ ਪਰਿਵਾਰ ਜਿਹੜਾ ਕਿ ਗੁਰਸਿੱਖ ਆ, ਪਰ ਸਰਦਾਰ ਗੁਰਚਰਨ ਸਿੰਘ ਜਿਹੜਾ ਕਿ ਮੁਖੀਆ ਵਾ, ਘਰ ਦਾ ਕਮਾਉਣ ਵਾਲਾ, ਉਹਨੂੰ ਉਸ ਦੀਆਂ ਜਿਹੜੀਆਂ ਕਿਡਨੀਆਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ ਨੇ। ਭੈਣ ਦੇ ਅੱਖਾਂ ਵਿੱਚ ਅੱਥਰੂ ਆ ਗਏ ਨੇ, ਕਿਉਂਕਿ ਜੀਵਨ ਸਾਥੀ ਆ, ਜ਼ਿੰਦਗੀ 'ਚ ਮਾੜੇ ਚੰਗੇ ਸਮੇਂ 'ਚ ਸਾਥ ਦਿੱਤਾ, ਪਰ ਤਿੰਨ ਧੀਆਂ ਦਾ ਜਿਹੜਾ ਬਾਪ ਆ ਅੱਜ ਤੁਹਾਡੇ ਅਗਾੜੀ ਅਰਜ਼ ਕਰ ਰਿਹਾ ਕਿ ਉਸ ਦੀ ਜਾਨ ਬਚਾਈ ਜਾਵੇ।
ਟੈਸਟ ਕਰਵਾਇਆ, ਉਹਦੇ ਵਿੱਚ ਸਾਨੂੰ ਸਭ ਕੁਝ ਪਤਾ ਲੱਗਾ ਵੀ ਇੱਕ ਹੀ ਕਿਡਨੀ ਆ ਅਤੇ ਉਹਨੂੰ ਵੀ ਇਹ ਮੁਸ਼ਕਲ ਆ ਚੁੱਕੀ ਹੈ। ਬਾਕੀ ਇਹ ਤੇ ਹੁਣ ਕੁਦਰਤ ਦੇ ਰੰਗ ਜੋ ਮਹਾਰਾਜ ਗਾੜੀ, ਅਸੀਂ ਤੇ ਇਹੋ ਹੀ ਚੌਵੀ ਘੰਟੇ ਸਾਡੇ ਘਰ ਪਾਠ ਚੱਲਦਾ ਰਹਿੰਦਾ ਹੈ ਮਹਾਰਾਜ ਦਾ, ਨਾ ਕੋਈ ਨਸ਼ਾ ਨਾ ਕੋਈ ਪਤਾ ਸੀ, ਪਰ ਮਿਹਨਤ ਕਰੀਦੀ ਸੀ, ਆਪਣੀ ਹੱਕ ਦੀ ਰੋਟੀ ਖਾਈਦੀ ਸੀ।
ਅੱਜ ਮਾਂ ਵੱਲੋਂ ਹੀ ਜਿਹੜੀ ਕਿ ਆਪਣੀ ਕਿਡਨੀ ਦੇ ਕੇ ਆਪਣੇ ਪੁੱਤ ਦੀ ਜਾਨ ਬਚਾਈ ਜਾਣੀ ਆ, ਪਰ ਡਾਕਟਰਾਂ ਨੇ ਕਿਡਨੀ ਟ੍ਰਾਂਸਪਲਾਂਟ ਦਾ ਵੀ ਜਿਹੜਾ ਕਿ ਸੱਤ ਤੋਂ ਅੱਠ ਲੱਖ ਰੁਪਇਆ ਮੰਗਿਆ। ਨਾ ਮਾਏ ਮਰਨਾ ਪਰ ਨਾ ਇਹਨਾਂ ਮਰਨਾ ਪਰ ਕੋਈ ਨਹੀਂ, ਪਰ ਗੁਰੂ ਸਾਹਿਬ ਤੇ ਕਿਰਪਾ ਆ, ਗੁਰੂ ਸਾਹਿਬ ਆਪੇ ਕਿਰਪਾ ਕਰਨਗੇ, ਨਾ ਮਨ ਪਰੋ ਨਾ।
ਇੰਨਾ ਲੰਮਾ ਇਲਾਜ ਦੱਸ ਰਹੇ ਨੇ ਡਾਕਟਰ, ਇੰਨਾ ਪੈਸਾ ਦੱਸ ਰਹੇ ਨੇ, ਕਿੱਥੋਂ ਲਾਵਾਂਗੇ, ਕਿੱਥੋਂ ਇਹਨਾਂ ਦਾ ਇਲਾਜ ਕਰਾਵਾਂਗੇ? ਕਿ ਜਾਂ ਬੇਟੀਆਂ ਵੱਲ ਸੋਚਾਂ ਕਿ ਇਹਨਾਂ ਵੱਲ ਵੇਖਾਂ। ਮੈਂ ਇਹ ਕਹਿੰਦੀ ਕਿ ਪਰਮਾਤਮਾ ਇਹਨਾਂ ਨੂੰ ਠੀਕ ਕਰ ਦੇਣ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਦੀ ਜਾਨ ਬਚ ਜੇ। ਇਹਦੀਆਂ ਤਿੰਨ ਬੇਟੀਆਂ ਨਿੱਕੀਆਂ ਨਿੱਕੀਆਂ ਵਿਚਾਰੇ ਦੀਆਂ, ਬੜੇ ਤਰਲੇ ਮਾਰਦੀਆਂ ਵਾ ਵੀ ਸਾਡਾ ਬਾਪ ਠੀਕ ਹੋਣਾ ਚਾਹੀਦਾ।
ਸੱਤ ਆਪਰੇਸ਼ਨ ਹੋਏ ਆ, ਸੱਤਾਂ ਆਪਰੇਸ਼ਨਾਂ 'ਚ ਕੋਈ ਹੱਲ ਹੀ ਨਹੀਂ ਹੋਇਆ।
ਗਿਆਰਾਂ ਮਹੀਨੇ ਤੋਂ ਅਸੀਂ ਬੱਚੇ ਆਪਣੇ ਵੱਲ ਵੇਖ ਰਹੇ ਹਾਂ ਵੀ ਬੱਚੇ ਨੂੰ ਬਹੁਤ ਜ਼ਿਆਦਾ ਦੁੱਖ ਆ। ਚਾਰ ਪੰਜ ਆਪਰੇਟ ਹੋ ਚੁੱਕੇ ਨੇ, ਫਰਕ ਨਹੀਂ ਪਿਆ। ਉਦੋਂ ਤੋਂ ਅਸੀਂ ਬੱਚੇ ਆਪਣੇ ਲੈ ਕੇ ਕਦੇ ਕਿਸੇ ਹਸਪਤਾਲ, ਕਦੇ ਕਿਸੇ ਹਸਪਤਾਲ, ਕਦੇ ਚੰਡੀਗੜ੍ਹ, ਕਦੀ ਨਵੇਂ ਸ਼ਹਿਰ, ਕਦੇ ਜਲੰਧਰ।
ਸੰਗਤ ਤੁਹਾਨੂੰ ਦੇਖ ਰਹੀ ਦੇਸਾਂ ਵਿਦੇਸ਼ਾਂ 'ਚ, ਕੀ ਕਹਿਣਾ ਚਾਹੋਗੇ?
ਸੰਗਤ ਨੂੰ ਅਪੀਲ ਇਹੋ ਹੀ ਕਰਾਂਗੇ, ਸਾਡੇ ਬੱਚੇ ਦੇ ਮਤਲਬ ਜਿਹੜਾ ਕਸ਼ਟ ਹੈ, ਸਾਰੀ ਸੰਗਤ ਰਲ ਮਿਲ ਕੇ ਕੱਟ ਹੈਲਪ ਕਰੋ ਅਤੇ ਦੁੱਖ ਕੱਟਿਆ ਜਾਵੇ, ਕੋਈ ਸਾਡੇ ਬੱਚੇ ਦੀ ਜਾਨ ਬਚ ਜਾਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਹਲਕਾ ਰਾਜਾਸਾਂਸੀ ਦੇ ਪਿੰਡ ਧਾਰੀਵਾਲ ਦੀਆਂ ਅਤੇ ਉਸ ਪਰਿਵਾਰ ਦੀਆਂ ਜਿਸ ਪਰਿਵਾਰ ਦਾ ਮੁਖੀਆ ਸਰਦਾਰ ਗੁਰਜੰਟ ਸਿੰਘ, ਜਿਹੜਾ ਕਿ ਗੁਰਸਿੱਖ ਨੌਜਵਾਨ ਆ, ਜਿਹਨੇ ਕਿ ਅੰਮ੍ਰਿਤ ਛਕਿਆ, ਪਰ ਹਜੇ ਹਾਲਾਤ ਦੇਖ ਲਓ ਕੀ ਨੇ। ਸਾਰਾ ਪਰਿਵਾਰ ਜਿਹੜਾ ਕਿ ਗੁਰਸਿੱਖ ਆ, ਪਰ ਸਰਦਾਰ ਗੁਰਚਰਨ ਸਿੰਘ ਜਿਹੜਾ ਕਿ ਮੁਖੀਆ ਵਾ, ਘਰ ਦਾ ਕਮਾਉਣ ਵਾਲਾ, ਉਹਨੂੰ ਉਸ ਦੀਆਂ ਜਿਹੜੀਆਂ ਕਿਡਨੀਆਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਪਿਛਲੇ ਲੰਮੇ ਸਮੇਂ ਤੋਂ ਡੇਢ ਸਾਲ ਹੋ ਗਿਆ ਸਰਦਾਰ ਗੁਰਚਰਨ ਸਿੰਘ ਜਿਸ ਦੀਆਂ ਜਿਹੜੀਆਂ ਕਿਡਨੀਆਂ ਜਿਹੜੀਆਂ ਗੁਰਜੰਟ ਸਿੰਘ ਦੀਆਂ ਖਰਾਬ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਤਿੰਨ ਧੀਆਂ, ਮਾਤਾ ਪਿਤਾ, ਸਾਰਾ ਪਰਿਵਾਰ ਇਸ ਦੇ ਨੌਜਵਾਨ ਦੇ ਸਹਾਰੇ ਤੇ ਆ, ਕਿਉਂਕਿ ਘਰ 'ਚ ਕਮਾਉਣ ਵਾਲਾ ਹੋਰ ਕੋਈ ਨਹੀਂ ਆ, ਇਕੱਲਾ ਗੁਰਜੰਟ ਸਿੰਘ ਹੀ ਆ। ਘਰ ਦੇ ਹਾਲਾਤ ਦੇਖ ਲਓ ਕੀ ਨੇ। ਅਤੇ ਗੁਰਜੰਟ ਸਿੰਘ ਅੱਜ ਆਪਣੇ ਪਰਿਵਾਰ ਦੇ ਨਾਲ, ਤਿੰਨ ਧੀਆਂ ਦੇ ਨਾਲ ਤੇ ਮਾਤਾ ਪਿਤਾ ਦੇ ਨਾਲ ਤੁਹਾਡੇ ਗਾੜੀ ਅਰਜ਼ ਕਰ ਰਿਹਾ ਵੀ ਉਸ ਦਾ ਜਿਹੜਾ ਇਲਾਜ ਕਰਾਇਆ ਜਾਵੇ ਤਾਂ ਜੋ ਕਿ ਉਸ ਦੀ ਜਿਹੜੀ ਆ ਉਹ ਜ਼ਿੰਦਗੀ ਬਚ ਸਕੇ। ਪਰ ਡਾਕਟਰਾਂ ਵੱਲੋਂ ਕਿਹਾ ਗਿਆ ਵੀ ਕਿਡਨੀ ਟ੍ਰਾਂਸਪਲਾਂਟ 'ਤੇ ਲੱਖਾਂ ਰੁਪਏ ਲੱਗ ਜਾਣੇ ਨੇ, ਪਰਿਵਾਰ ਕੋ ਇੰਨੀ ਮਾਇਆ ਨਹੀਂ ਹੈਗੀ, ਪਰ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਮੁਖੀਆ ਸਰਦਾਰ ਗੁਰਜੰਟ ਸਿੰਘ, ਭੈਣ ਦੇ ਅੱਖਾਂ ਵਿੱਚ ਅੱਥਰੂ ਆ ਗਏ ਨੇ, ਕਿਉਂਕਿ ਜੀਵਨ ਸਾਥੀ ਆ, ਜ਼ਿੰਦਗੀ 'ਚ ਮਾੜੇ ਚੰਗੇ ਸਮੇਂ 'ਚ ਸਾਥ ਦਿੱਤਾ, ਪਰ ਤਿੰਨ ਧੀਆਂ ਦਾ ਜਿਹੜਾ ਬਾਪ ਆ ਅੱਜ ਤੁਹਾਡੇ ਗਾੜੀ ਅਰਜ਼ ਕਰ ਰਿਹਾ ਵੀ ਉਸ ਦੀ ਜਾਨ ਬਚਾਈ ਜਾਵੇ। ਤੁਸੀਂ ਦੇਖ ਸਕਦੇ ਹੋ ਅੱਖਾਂ ਵਿੱਚ ਅੱਥਰੂ ਆ ਗਏ ਨੇ ਭੈਣ ਦੇ, ਕਿਉਂਕਿ ਇੱਕ ਸਹਾਰਾ ਵਾ, ਘਰ ਦਾ ਇਕੱਲਾ ਮੁਖੀਆ ਵਾ, ਤਿੰਨ ਧੀਆਂ ਦਾ ਬਾਪ ਆ। ਬਹੁਤ ਮਾੜੇ ਸਮੇਂ 'ਚੋਂ ਲੰਘਿਆ ਇਹ ਪਰਿਵਾਰ। ਇੱਕ ਆਸ ਦੀ ਜਿਹੜੀ ਕਿਰਨ ਵੱਜੀ ਆ ਉਸ ਦੀ ਮਾਤਾ ਜੀ ਵੱਲੋਂ ਜਿਹੜਾ ਕਿ ਗੁਰਜੰਟ ਸਿੰਘ ਨੂੰ ਕਿਡਨੀ ਦੀ ਟ੍ਰਾਂਸਪਲਾਂਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਗੁਰਜੰਟ ਵੀਰ ਦੇ ਨਾਲ। ਅ, ਵੀਰੇ, ਹੋਇਆ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਤੁਹਾਡੀ ਕਿਡਨੀ ਖਰਾਬ ਹੋ ਗਈ ਆ ਤੇ ਕਿੰਨੇ ਸਮੇਂ ਤੋਂ ਹੋ ਗਈ ਆ ਤੇ ਕਿੱਥੋਂ ਕਿੱਥੋਂ ਤੁਸੀਂ ਇਲਾਜ ਕਰਾਇਆ ਤੇ ਡਾਕਟਰ ਕੀ ਦੱਸਦੇ ਨੇ ਵੀ ਕਿੰਨੇ ਕੁ ਪੈਸੇ ਲੱਗਣੇ ਤੁਹਾਡੇ?
ਪਹਿਲੋਂ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਜੀਆਂ ਨੂੰ। ਅਸੀਂ ਸਭ ਤੋਂ ਪਹਿਲੋਂ ਨਾ ਮੇਰੇ ਦਰਦ ਹੋਈ ਪੇਟ ਦੇ ਵਿੱਚ, ਦਰਦ ਤੋਂ ਅਸੀਂ ਹਰਤੇਜ ਹੋਸਪਿਟਲ ਚੈੱਕਅਪ ਕਰਵਾਉਣ ਗਏ। ਉਹਨਾਂ ਕਿਹਾ ਵੀ ਇੱਥੇ ਐਡਮਿਟ ਹੋਣਾ ਪੈਣਾ, ਤੁਹਾਡਾ ਆਪਰੇਟ ਹੋਣਾ ਵਾ। ਉਹਨਾਂ ਸਭ ਤੋਂ ਪਹਿਲੋਂ ਆਪਰੇਟ ਟਰਾਈ ਕੀਤਾ, ਉਹਦੇ 'ਚ ਵੀ ਨਹੀਂ ਬਾਥਰੂਮ ਆਇਆ। ਫਿਰ ਦੂਜਾ ਕੀਤਾ, ਉਹਦੇ 'ਚ ਵੀ ਨਹੀਂ ਆਇਆ। ਤੀਜਾ ਕੀਤਾ ਜਾ ਕੇ, ਉਹਦੇ ਵਿੱਚ ਫਿਰ ਸਟੈਂਟ ਪਿਆ। ਅਤੇ ਉਹ ਤੋਂ ਬਾਅਦ ਜਦੋਂ ਤਿੰਨਾਂ ਮਹੀਨਿਆਂ ਬਾਅਦ ਫਿਰ ਉਹਨਾਂ ਜਦੋਂ ਸਟੈਂਟ ਰਿਮੂਵ ਕਰਤਾ ਨਾ, ਸਟੈਂਟ ਰਿਮੂਵ ਕਰਨ ਤੋਂ ਬਾਅਦ ਫਿਰ ਮੇਰਾ ਬਾਥਰੂਮ ਜਿਹੜਾ ਨਾ ਬੰਦ ਹੋ ਗਿਆ, ਬਲੋਕ ਹੋ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਮੇਰੇ ਤਿੰਨ ਆਪਰੇਸ਼ਨ ਟਰਾਈ ਕੀਤੇ, ਫਿਰ ਆਪਰੇਸ਼ਨ ਨਹੀਂ ਕੋਈ ਹੱਲ ਹੋਇਆ। ਸੱਤ ਆਪਰੇਸ਼ਨ ਹੋਏ ਆ, ਸੱਤਾਂ ਆਪਰੇਸ਼ਨਾਂ 'ਚ ਕੋਈ ਹੱਲ ਹੀ ਨਹੀਂ ਹੋਇਆ।
ਲੇਕਿਨ ਇਸ ਗੁਰਜੰਟ ਭਾਈ, ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਜਿਹੜੀ ਕਿਡਨੀ ਆ ਉਹ ਡੈਮੇਜ ਹੋ ਚੁੱਕੀ ਹੈ ਜਾਂ ਜਿਹੜੀ ਉਹ ਬਦਲਣ ਵਾਲੀ ਆ, ਤੇ ਤੁਹਾਨੂੰ ਕਦੋਂ ਲੱਗੀ ਵੀ ਇਹ ਤੁਹਾਨੂੰ ਜਿਹੜੀ ਮੁਸ਼ਕਲ ਆ ਰਹੀ ਹੈ ਚੀਜ਼ ਨੂੰ ਲੈ ਕੇ?
ਅਸੀਂ ਨਾ ਫਿਰ ਇੱਕ ਹੋਸਪਿਟਲ ਬਦਲਿਆ, ਗੁਰੂ ਰਾਮਦਾਸ ਹੋਸਪਿਟਲ ਗਏ। ਉੱਥੇ ਡਾਕਟਰ ਗੁਰਪ੍ਰੀਤ ਭੰਗੂ ਸੀ। ਉਹਨੇ ਸਾਨੂੰ ਕਿਹਾ ਵੀ ਆਹ ਇੱਕ ਟੈਸਟ ਕਰਾ ਕੇ ਲਿਆਓ ਡਾਕਟਰ ਪਾਂਡੇ ਕੋਲ। ਫਿਰ ਡਾਕਟਰ ਪਾਂਡੇ ਕੋਲ ਪਚਵੰਜਾ ਸੌ ਰੁਪਈਏ ਦਾ ਟੈਸਟ ਹੋਇਆ ਸੀ, ਉਹ ਟੈਸਟ ਕਰਵਾਇਆ। ਉਹਦੇ ਵਿੱਚ ਸਾਨੂੰ ਸਭ ਕੁਝ ਪਤਾ ਲੱਗਾ ਵੀ ਇੱਕ ਹੀ ਕਿਡਨੀ ਆ ਅਤੇ ਉਹਨੂੰ ਵੀ ਇਹ ਮੁਸ਼ਕਲ ਆ ਚੁੱਕੀ ਹੈ। ਹਾਂਜੀ,
ਬਿਲਕੁਲ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਅੱਗੇ ਹੀ ਪ੍ਰਮਾਤਮਾ ਨੇ ਵੀਰ ਨੂੰ ਇੱਕੋ ਕਿਡਨੀ ਦਿੱਤੀ ਆ ਤੇ ਉਹ ਵੀ ਜਿਹੜੀ ਕਿਡਨੀ ਆ ਹੁਣ ਥੋੜ੍ਹੀ ਜਿਹੀ ਡੈਮੇਜ ਹੋ ਚੁੱਕੀ ਆ, ਅਤੇ ਮਾਤਾ ਜੀ ਵੱਲੋਂ ਜਿਹੜੇ ਕਿ ਇਸ ਵੀਰ ਨੂੰ ਕਿਡਨੀ ਦੇ ਕੇ ਜਿਹੜੀ ਆਪਣੀ ਜਾਨ ਬਚਾਉਣੀ ਚਾਹੀਦੀ ਆ। ਪਰ ਹਾਲਾਤ ਦੇਖ ਲਓ ਪ੍ਰਮਾਤਮਾ ਦੇ, ਗੁਰਸਿੱਖ ਪਰਿਵਾਰ ਆ, ਪ੍ਰਮਾਤਮਾ ਦਾ ਨਾਂ ਲੈਂਦੇ ਨੇ ਚੱਤੇ ਟਾਈਮ, ਬਾਣੀ ਤੇ ਬਾਣੀ ਨਾਲ ਜੁੜੇ ਨੇ, ਪਰ ਅੱਜ ਹਾਲਾਤ ਦੇਖ ਲਓ ਕਿੰਨੇ ਨੇ, ਘਰ 'ਚ ਮਾੜੇ ਹਾਲਾਤ ਨੇ, ਦੁੱਖਾਂ ਦਾ ਪਹਾੜ ਟੁੱਟ ਗਿਆ। ਗੁਰਜੰਟ ਵੀਰ, ਕਦੀ ਦੁੱਖ ਲੱਗਦਾ ਪ੍ਰਮਾਤਮਾ ਨਾਲ ਕਦੀ ਨਾਰਾਜ਼ਗੀ ਹੁੰਦੀ ਆ ਵੀ ਅਸੀਂ ਦੇਖਿਆ ਸਾਰਾ ਪਰਿਵਾਰ ਜਿਹੜਾ ਕਿ ਅੰਮ੍ਰਿਤ ਛਕਿਆ ਹੋਇਆ ਵਾ, ਪਰ ਬਾਣੀ ਵਾਲੇ ਹੈਗੇ ਨੇ, ਪਰ ਇੰਨੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੁਹਾਡੇ ਤੇ। ਅ, ਪਹਿਲਾਂ ਹੀ ਪ੍ਰਮਾਤਮਾ ਨੇ ਤੁਹਾਨੂੰ ਇੱਕੋ ਕਿਡਨੀ ਦਿੱਤੀ ਸੀ ਤੇ ਉਹ ਵੀ ਹੁਣ ਜਿਹੜੀ ਆ ਖਰਾਬ ਹੋ ਗਈ ਆ।
ਬਾਕੀ ਇਹ ਤੇ ਹੁਣ ਕੁਦਰਤ ਦੇ ਰੰਗ ਜੋ ਮਹਾਰਾਜ ਗਾੜੀ, ਅਸੀਂ ਤੇ ਇਹੋ ਹੀ ਚੌਵੀ ਘੰਟੇ ਸਾਡੇ ਘਰ ਪਾਠ ਚੱਲਦਾ ਰਹਿੰਦਾ ਹੈ ਮਹਾਰਾਜ ਦਾ, ਨਾ ਕੋਈ ਨਸ਼ਾ ਨਾ ਕੋਈ ਪਤਾ ਸੀ, ਪਰ ਮਿਹਨਤ ਕਰੀਦੀ ਸੀ, ਆਪਣੀ ਹੱਕ ਦੀ ਰੋਟੀ ਖਾਈਦੀ ਸੀ। ਬਾਕੀ ਇਹਦੇ ਹੁਣ ਕੁਦਰਤ ਦੇ ਰੰਗ ਜੋ ਅੱਗੋਂ।
ਗੁਰਜੰਟ ਭਾਈ, ਕਿਸ ਤਰ੍ਹਾਂ ਦੇਖਦੇ ਹੋ, ਤਿੰਨ ਧੀਆਂ ਦੇ ਬਾਪ ਜੇ, ਧੀਆਂ ਦਾ ਸਹਾਰਾ ਵੀ ਆ, ਕਿਉਂ ਅਸੀਂ ਦੇਖਿਆ ਛੋਟੇ ਛੋਟੀਆਂ ਬੱਚੀਆਂ ਨੇ ਹਜੇ ਤੁਹਾਡੇ ਮੂੰਹ ਵੱਲ ਦੇਖ ਰਹੀਆਂ ਨੇ ਵੀ ਪਿਤਾ ਨੂੰ ਹੋਇਆ ਕੀ ਹੈ। ਜਦੋਂ ਮੁਸ਼ਕਲ ਹੁੰਦੀ ਆ ਉਦੋਂ ਕੀ ਬੱਚੀਆਂ ਤੁਹਾਨੂੰ ਕਹਿੰਦੀਆਂ ਨੇ? ਅਸੀਂ ਦੇਖਿਆ ਤੁਹਾਡੀ ਬਾਥਰੂਮ ਵਾਲੀ ਜਿਹੜੀ ਆ ਤੁਹਾਡੀ ਨਾਲ ਹੀ ਲੱਗੀ ਆ, ਬੱਚੀਆਂ ਜ਼ਰੂਰ ਪੁੱਛਦੀਆਂ ਹੋਣੀਆਂ ਵੀ ਪਾਪਾ ਇਹ ਕੀ ਲੱਗਾ ਵਾ।
ਬੱਚੀਆਂ ਮੇਰੀਆਂ, ਛੋਟੀ ਬੇਟੀ ਤੇ ਮੇਰੀ ਮਹਾਰਾਜ ਗਾੜੀ ਜਾ ਕੇ ਅਰਦਾਸ ਕਰਦੀ ਰਹਿੰਦੀ ਹੈ ਵੀ ਮਹਾਰਾਜ ਮੇਰੇ ਪਾਪਾ ਦੀ ਪੈਂਪ ਲਵਾ ਦਿਓ ਅਤੇ ਮੇਰੇ ਪਾਪਾ ਠੀਕ ਹੋਣ ਅਤੇ ਸਾਨੂੰ ਕਮਾਈ ਕਰਕੇ ਅਤੇ ਸਾਨੂੰ ਪੈਸੇ ਦੇਣ। ਇਹ ਪੈਸੇ ਹੁਣ ਮੰਗਦੀਆਂ ਰਹਿੰਦੀਆਂ, ਕਦੀ ਦਸ ਰੁਪਏ ਕਦੀ ਵੀਹ। ਇਹਨਾਂ ਨੂੰ ਮੇਰੇ 'ਤੇ ਹੀ ਆਸ ਆ ਵੀ ਚਲੋ ਸਾਡੇ ਪਾਪਾ ਜੀ ਕਮਾਉਣ ਅਤੇ ਫਿਰ ਸਾਨੂੰ ਪੈਸੇ ਦੇਣ।
ਤੇ ਮੈਨੂੰ ਦੱਸੋ ਵੀ ਘਰ ਵਿੱਚ ਕਿੰਨੇ ਜੀ ਕਮਾਉਣ ਵਾਲੇ ਨੇ ਤੇ ਕਿੰਨੇ ਜੀ ਘਰ ਵਿੱਚ ਖਾਣ ਵਾਲੇ ਨੇ?
ਅਸੀਂ ਜੀ ਤਿੰਨ ਬ੍ਰਦਰ ਆ, ਦੋ ਦੂਜੇ ਵੱਖ ਆ, ਉਹ ਆਪੋ ਆਪਣਾ ਕਰਦੇ ਆ। ਅਸੀਂ ਘਰ 'ਚ ਕਮਾਉਣ ਵਾਲੇ ਉੱਦਾਂ ਤਿੰਨ ਹੀ ਆ, ਉਹ ਉਹਨਾਂ ਦਾ ਵੱਖੋ ਵੱਖ ਆ ਅਤੇ ਮੇਰੇ ਫਾਦਰ ਸਾਹਿਬ ਆ ਹੁਣ ਜਿਹੜਾ, ਹਾਂਜੀ ਹੁਣ ਇਕੱਲੇ ਹੀ ਆ ਜਿਹੜੇ ਸਾਡਾ ਘਰ ਦਾ ਸਰਕਲ ਚਲਾ ਰਹੇ ਹਨ, ਸਾਰਾ ਪਰਿਵਾਰ ਪਾਲਣ ਡੇ ਆ ਸਾਡਾ।
ਬਸ ਇਕੱਲੇ ਹੀ ਹੁਣ।
ਮੇਰੇ ਤਿੰਨ ਬੇਟੀਆਂ, ਇੱਕ ਵਾਈਫ ਆ, ਦੋ ਮਾਤਾ ਪਿਤਾ ਵਾ ਜੀ।
ਤੇ ਮੈਨੂੰ ਦੱਸੋ ਵੀ ਕਦੀ ਪਰਮਾਤਮਾ ਨਾਲ, ਕਦੀ ਗੁਰੂ ਸਾਹਿਬ ਨਾਲ ਇਸ ਚੀਜ਼ ਦਾ ਨਾਰਾਜ਼ਗੀ ਹੁੰਦੀ ਆ ਵੀ ਗੁਰੂ ਸਾਹਿਬ ਇੰਨਾ ਤੈਨੂੰ ਅਸੀਂ ਮੰਨਦੇ ਹਾਂ, ਬਾਣੀ ਨਾਲ ਜੁੜੇ ਆ, ਹਰ ਟਾਈਮ ਪਰਿਵਾਰ ਵਿੱਚ ਨਿਤਨੇਮ ਹੁੰਦਾ, ਰੱਬ ਦੇ ਭਾਣੇ ਵਿੱਚ ਮੰਨਦੇ ਹਾਂ, ਹਮੇਸ਼ਾ ਰੱਬ ਦੇ ਸ਼ੁਕਰ ਵੀ ਕਰਦੇ ਹਾਂ, ਪਰ ਇਸ ਤਰ੍ਹਾਂ ਦੇ ਹਾਲਾਤ ਨੇ ਅੱਜ ਪਰਿਵਾਰ ਵਿੱਚ ਦੁੱਖਾਂ ਦਾ ਪਹਾੜ ਟੁੱਟ ਗਿਆ, ਤਿੰਨ ਧੀਆਂ ਨੇ ਛੋਟੀਆਂ ਛੋਟੀਆਂ, ਉਹ ਵੀ ਤੁਹਾਡੇ ਵੱਲ ਵਹਿੰਦੀਆਂ ਨੇ ਵੀ ਮੇਰੇ ਪਿਤਾ ਕਦੋਂ ਠੀਕ ਹੋਣਗੇ। ਗੁਰੂ ਸਾਹਿਬ ਅੱਗੇ ਜਾ ਕੇ ਅਰਦਾਸ ਬੇਨਤੀ ਕਰਦੇ ਨੇ ਵੀ ਸਾਡੇ ਪਿਤਾ ਨੂੰ ਠੀਕ ਕਰ ਦਿਓ। ਤੁਹਾਡਾ ਕਦੀ ਮਨ ਭਰਿਆ ਕਦੀ ਇਸ ਚੀਜ਼ ਨੂੰ ਲੈ ਕੇ, ਕਦੀ ਪਰਮਾਤਮਾ ਨੇ ਕਦੀ ਨਾਰਾਜ਼ਗੀ ਹੋਈ ਤੁਹਾਡੀ?
ਮਨ ਤੇ ਹੁਣ ਬੜਾ ਭਰਦਾ ਜੋ, ਪਰ ਕੀ ਕਰੀਏ, ਇਹੋ ਅਰਦਾਸਾਂ ਹੀ ਕਰੀਦੀਆਂ, ਉਹ 'ਤੇ ਡੋਰਾਂ ਸੁੱਟੀਆਂ ਮਹਾਰਾਜ 'ਤੇ ਵੀ ਮਹਾਰਾਜ ਜੋ ਕਰਨਾ ਤੁਸੀਂ ਕਰਨਾ ਵਾ। ਬਾਬਾ ਦੀਪ ਸਿੰਘ ਗਾੜੀ ਅਰਦਾਸ ਬੇਨਤੀ ਕਰੀਦੀ ਆ ਵੀ ਬਾਬਾ ਦੀਪ ਸਿੰਘ ਕਰੋ ਕਿਰਪਾ ਹੁਣ ਤੁਸੀਂ, ਅਤੇ ਉਹਨਾਂ ਹੀ ਕਰਨੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਪਰਿਵਾਰ ਵਿੱਚ। ਪਰਿਵਾਰ ਦਾ ਮੁਖੀ ਆ ਸਰਦਾਰ ਗੁਰਜੰਟ ਸਿੰਘ, ਜਿਹਦੇ ਕਿ ਅੱਗੇ ਹੀ ਪਰਮਾਤਮਾ ਨੇ ਪਹਿਲਾਂ ਹੀ ਇੱਕ ਕਿਡਨੀ ਦਿੱਤੀ ਸੀ ਤੇ ਉਹ ਵੀ ਜਿਹੜੀ ਕਿਡਨੀ ਹੁਣ ਖਰਾਬ ਹੋ ਚੁੱਕੀ ਆ, ਮਾਤਾ ਜੀ ਵੱਲੋਂ ਜਿਹੜੀ ਕਿ ਕਿਡਨੀ ਦਿੱਤੀ ਜਾਣੀ ਆ। ਤਿੰਨ ਧੀਆਂ ਨੇ ਵੀਰ ਦੀਆਂ, ਅੰਮ੍ਰਿਤ ਛਕਿਆ ਹੋਇਆ, ਪਰਿਵਾਰ ਵਿੱਚ ਗੁਰਸਿੱਖ ਪਰਿਵਾਰ ਆ, ਪਰ ਅੱਜ ਦੁੱਖ ਦੁੱਖਾਂ ਦਾ ਪਹਾੜ ਆ ਟੁੱਟ ਗਿਆ ਮੈਂ ਕਹਿੰਦਾ ਵੀਰ ਦੇ ਉੱਤੇ, ਕਿਉਂਕਿ ਘਰ 'ਚ ਇਕੱਲਾ ਕਮਾਉਣ ਵਾਲਾ ਵਾ, ਬਾਕੀ ਭਰਾ ਜਿਹੜੇ ਉਹ ਅੱਡ ਨੇ, ਇਸੇ ਉੱਤੇ ਹੀ ਪਰਿਵਾਰ ਦੀ ਰੋਜੀ ਰੋਟੀ ਦਾ ਗੁਜ਼ਾਰਾ ਵਾ। ਤੇ ਉਸ ਗੱਲਬਾਤ ਕਰਾਂਗੇ ਉਸ ਭੈਣ ਦੇ ਨਾਲ ਵੀ ਜਿਹੜੀ ਕਿ ਜੀਵਨ ਸਾਥੀ ਆ। ਭੈਣੇ, ਅਸੀਂ ਦੇਖਿਆ ਅੱਖਾਂ 'ਚ ਅੱਥਰੂ ਆ ਗਏ ਸੀ, ਤੁਹਾਡੇ ਨਾਲ ਗੱਲ ਵੀ ਨਹੀਂ ਕੀਤੀ, ਕੀ ਕਹਿਣਾ ਚਾਹੇਂਗੀ?
ਹਾਂਜੀ, ਵੇਖੋ ਜੀ, ਮੈਂ ਹੀ ਤਿੰਨ ਮੇਰੀਆਂ ਬੇਟੀਆਂ ਸੀ, ਕਿਤੇ ਮੈਂ ਘਰੇ ਘਰੇ ਰਹਿੰਦੀ ਹਾਂ, ਕਿਤੇ ਜਾਂਦੀ ਨਹੀਂ ਹਾਂ। ਸਾਨੂੰ ਸਭ ਕੁਛ ਮਿਲਦਾ ਸੀ ਘਰੇ ਹੀ। ਵੇਖੋ, ਸਕੂਲ ਦਾ ਖਰਚਾ ਵੀ ਇਹੀ ਕਰਦੇ ਸੀ, ਬਾਕੀ ਘਰ ਦਾ ਵੀ, ਬ- ਬਸ ਬੱਚੇ ਸੰਭਾਲਦੀ ਹਾਂ ਅਤੇ ਆਪਣਾ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ। ਇਹੋ ਹੁਣ ਸੋਚਦੀ ਹਾਂ ਕਿ ਕੀ ਕਰਾਂਗੇ, ਇੰਨਾ ਲੰਮਾ ਇਲਾਜ ਦੱਸ ਰਹੇ ਨੇ ਡਾਕਟਰ, ਇੰਨਾ ਪੈਸਾ ਦੱਸ ਰਹੇ ਨੇ, ਕਿੱਥੋਂ ਲਾਵਾਂਗੇ, ਕਿੱਥੋਂ ਇਹਨਾਂ ਦਾ ਇਲਾਜ ਕਰਾਵਾਂਗੇ, ਕਿ ਜਾਂ ਬੇਟੀਆਂ ਵੱਲ ਸੋਚਾਂ ਕਿ ਇਹਨਾਂ ਵੱਲ ਵੇਖਾਂ।
ਮੈਂ ਇਹ ਕਹਿੰਦੀ ਕਿ ਪਰਮਾਤਮਾ ਇਹਨਾਂ ਨੂੰ ਠੀਕ ਕਰ ਦੇਣ।
ਮੈਨੂੰ ਇਸ ਤੋਂ ਵੀ ਡਾਕਟਰ ਕੀ ਦੱਸਦੇ ਨੇ ਵੀ ਕਿੰਨੇ ਕੁ ਪੈਸੇ ਲੱਗ ਜਾਣੇ ਨੇ, ਜਦੋਂ ਤੁਹਾਨੂੰ ਪਤਾ ਲੱਗਾ ਵੀ ਵੀਰ ਗੁਰਜੰਟ ਦਾ ਜਿਹੜਾ ਕਿ ਕਿਡਨੀ ਖਰਾਬ ਹੋ ਚੁੱਕੀ ਆ, ਤੇ ਤੁਹਾਡੇ ਪਰਿਵਾਰ ਦੀ ਜਾਂ ਤੁਹਾਡੇ ਤੇ ਕੀ ਬੀਤੀ ਫਿਰ?
ਵੇਖੋ ਜੀ, ਪੈਸਾ ਤੇ ਅਸੀਂ ਅੱਗੇ ਵੀ ਅੱਠ ਨੌ ਲੱਖ ਲਾ ਛੱਡੇ, ਲੱਖ ਲਾ ਲਿਆ। ਹੁਣ ਤੇ ਬਿਲਕੁਲ ਸਾਡੇ ਕੋਲ ਕੁਛ ਨਹੀਂ ਹੈਗਾ ਭਾਜੀ, ਅਸੀਂ ਤੇ ਰੋਟੀ ਵੀ ਹੁਣ ਮੰਗ ਕੇ ਖਾਂਦੇ ਹਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦੇ ਅੱਖਾਂ ਵਿੱਚ ਅੱਥਰੂ ਆ ਗਏ ਨੇ ਤੇ ਭੈਣ ਦਾ ਕਹਿਣਾ ਵੀ ਘਰ 'ਚ ਕਮਾਉਣ ਵਾਲਾ ਇਕੱਲਾ ਸੀ ਸਰਦਾਰ ਗੁਰਸੰ ਗੁਰਜੰਟ ਸਿੰਘ, ਪਰ ਉਹ ਵੀ ਹੁਣ ਮੰਜੇ ਤੇ ਪੈ ਗਿਆ। ਘਰ ਦੇ ਹਾਲਾਤ ਕੀ ਨੇ? ਛੋਟੇ ਛੋਟੇ ਬੱਚੀਆਂ ਨੇ ਜਿਹੜੀਆਂ ਕਿ ਉਹਨਾਂ ਦਾ ਪੜ੍ਹਾਈ ਲਿਖਾਈ ਵੀ ਕਰਾਉਣੀ ਆ, ਬੱਚਿਆਂ ਨੂੰ ਭਲਕੇ ਵੱਡਿਆਂ ਸਕੂਲਾਂ ਵਿੱਚ ਪਾਉਣਾ, ਪਰਿਵਾਰ 'ਚ ਬਹੁਤ ਜ਼ਿੰਮੇਵਾਰੀ ਸੀ, ਬੜਾ ਖਰਚਾ ਸੀ, ਸਾਰੀ ਜ਼ਿੰਮੇਵਾਰੀ ਵੀ ਗੁਰਜੰਟ ਸਿੰਘ ਨੇ ਚੁੱਕੀ ਸੀ। ਪਰ ਅੱਜ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਹੋ ਗਏ ਨੇ। ਅੱਜ ਤੁਹਾਡੇ ਅਗਾੜੀ ਹੱਥ ਜੋੜੇ ਨੇ ਪਰਿਵਾਰ, ਅਰਜ਼ ਕਰ ਰਹੇ ਨੇ ਕਿ ਉਹਨਾਂ ਦੀ ਜਿਹੜੀ ਜਾਨ ਬਚਾਈ ਜਾਵੇ। ਡਾਕਟਰਾਂ ਵੱਲੋਂ ਜਿਹੜਾ ਖਰਚਾ ਦੱਸਿਆ ਗਿਆ ਸੱਤ ਤੋਂ ਅੱਠ ਲੱਖ ਰੁਪਇਆ ਦੱਸਿਆ ਗਿਆ, ਤੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਭਾਜੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਿਓ। ਤੇ ਮੈਨੂੰ ਇਸ ਤੋਂ ਬੱਚੀਆਂ ਅਸੀਂ ਦੇਖਿਆ, ਛੋਟੇ ਛੋਟੀਆਂ ਬੱਚੀਆਂ ਨੇ ਕਿੰਨਾ ਕੁ ਆਪਣੇ ਪਾਪਾ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਨੇ, ਪੁੱਛਦੀਆਂ ਨੇ ਵੀ ਪਾਪਾ ਨੂੰ ਇਹ ਜਿਹੜੀ ਬਾਥਰੂਮ ਵਾਲੀ ਪੈਪ ਲਾਈ ਆ, ਇਹ ਕਾਹਦੇ ਵਾਸਤੇ ਲਾਈ ਹੈ, ਕੀ ਹੁੰਦੀ ਹੈ?
ਹਾਂਜੀ ਜੀ, ਵੇਖੋ ਜਦੋਂ ਪੀ ਜੀ ਆਈ ਚੰਡੀਗੜ੍ਹ ਜਾਂਦੇ ਰਹੇ, ਦੋ ਦੋ ਤਿੰਨ ਤਿੰਨ ਦਿਨ ਰਹਿੰਦੇ ਰਹੇ ਆ ਅਤੇ ਕਹਿੰਦੇ ਰਹੇ ਪਾਪਾ ਨਹੀਂ ਆਉਂਦੇ। ਮੈਂ ਕਹਿ ਦਿੰਦੀ ਇਹਨਾਂ ਨੂੰ ਕਿ ਪਾਪਾ ਨਾ ਪੈਪ ਲਵਾਉਣ ਗਏ ਨੇ, ਕੋਈ ਨਹੀਂ ਆ ਜਾਂਦੇ ਨੇ। ਫਿਰ ਜਦੋਂ ਮੇਰੇ ਕੋਲ ਪੈਸੇ ਮੰਗਦੇ ਆ ਤਾਂ ਉਹ ਵੀ ਮੈਂ ਕਹਿ ਦਿੰਦੀ ਕਿ ਪਾਪਾ ਕੋਲ ਨੇ ਪੈਸੇ, ਤੁਹਾਨੂੰ ਪਤਾ ਪਾਪਾ ਹੀ ਪੈਸੇ ਦਿੰਦੇ ਹੁੰਦੇ ਸੀ ਨਾ, ਮੇਰੇ ਕੋਲ ਤਾਂ ਹੈ ਨਹੀਂ, ਮੇਰੇ ਕੋਲ ਤਾਂ ਵੀ ਪਰਸ ਵੀ ਨਹੀਂ ਹੈਗਾ, ਪਾਪਾ ਕੋਈ ਪਰਸ ਆ ਨਾ, ਆਉਣਗੇ ਤੇ ਕੋਈ ਨਹੀਂ ਤੁਹਾਨੂੰ ਪੈਸੇ ਦੇ ਦੇਣਗੇ। ਇਸ ਤਰ੍ਹਾਂ ਫਿਰ ਬਹਾਨੇ ਲਾ ਦਿੰਦੇ ਇਹਨਾਂ ਨੂੰ ਜਦੋਂ ਇਹ ਗਏ ਹੁੰਦੇ ਹੋਸਪਿਟਲ।
ਤੇ ਮੈਨੂੰ ਇਸ ਭੈਣ ਜਦੋਂ ਇੰਨੀ ਘਰ 'ਚ ਸਾਡੇ ਹਾਲਾਤ ਹੋ ਗਏ ਨੇ, ਜਿਵੇਂ ਦੱਸਿਆ ਵੀ ਰੋਟੀ ਤੋਂ ਵੀ ਆਤਰ ਹੋ ਚੁੱਕੇ ਆ, ਕਿਉਂਕਿ ਘਰ 'ਚ ਇਕੱਲਾ ਸੀ ਕਿ ਗੁਰਜੰਟ ਸਿੰਘ ਕਮਾਉਣ ਵਾਲਾ, ਬਹੁਤ ਸੋਹਣੀ ਰੋਟੀ ਖਾ ਰਹੇ ਸੀ, ਬੜੀ ਪਰਮਾਤਮਾ ਦੀ ਕਿਰਪਾ ਸੀ। ਪਰ ਜੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਅੱਜ ਵੀ ਅੱਜ ਘਰ ਦਾ ਮੁਖੀਆ ਹੀ ਜਿਹੜਾ ਘਰ ਵਿੱਚ ਬੈਠ ਕੇ ਆ ਅਤੇ ਉਸਦੀ ਜਿਹੜੀ ਕਿਡਨੀ ਆ ਟ੍ਰਾਂਸਪਲਾਂਟ ਕਰਨੀ ਆ, ਡਾਕਟਰਾਂ ਨੂੰ ਕਿਹਾ ਗਿਆ ਵੀ ਇੰਨੇ ਪੈਸੇ ਲੱਗਣੇ ਨੇ, ਤੇ ਪਰਿਵਾਰ ਦਾ ਫਿਰ ਰੋਜੀ ਰੋਟੀ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਹੁਣ?
ਹੁਣ ਜੀ ਵੇਖੋ, ਇਹ ਡ- ਡੈਡੀ ਸਾਡੇ ਇਹੀ ਲਿਆਉਂਦੇ ਨੇ, ਮੰਗ ਕੇ ਲਿਆਉਂਦੇ ਨੇ, ਫਿਰ ਆਪਾਂ ਰੋਟੀ ਖਾਂਦੇ ਹਾਂ। ਹਾਂਜੀ, ਉਹੀ ਖਰਚਾ ਦਵਾਈ ਦਾਰੂ ਦਾ ਵੀ ਵਿੱਚੋਂ ਜਦੋਂ ਇਹਨਾਂ ਨੂੰ ਖੜੀਦਾ ਆ, ਆਹ ਰਿਪੋਰਟਾਂ ਵਗੈਰਾ ਸਾਰੀਆਂ ਜਿਹੜੀਆਂ ਆਪਾਂ ਕਰਾਈਆਂ ਉਹ ਵੀ ਇਹ ਲਿਆਉਂਦੇ ਅਤੇ ਫਿਰ ਫਿਰ ਜਾਂਦੇ ਹੋਸਪਿਟਲ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਇਹੀ ਕਿ ਇਹਨਾਂ ਦਾ ਇਲਾਜ ਹੋ ਜੇ ਅਤੇ ਠੀਕ ਹੋ ਜਾਣ ਤਾਂ ਚਲੋ ਆਪਣੇ ਬੱਚੇ ਜਿਸ ਤਰ੍ਹਾਂ ਅੱਗੇ ਸਾਂਭਦੇ ਸੀ ਉਸ ਤਰ੍ਹਾਂ ਹੀ ਆਪਣੇ ਸੰਭਾਲਣ ਅਤੇ ਹੈਲਪ ਕਰ ਦਿਓ ਸਾਡੀ, ਕਿਉਂਕਿ ਅਸੀਂ ਪਹਿਲਾਂ ਵੀ ਪੈਸੇ ਬਹੁਤ ਲਾ ਚੁੱਕੇ ਹਾਂ ਕਿ ਪੂਰੀ ਕੋਸ਼ਿਸ਼ ਕੀਤੀ ਕਿ ਇਹ ਠੀਕ ਹੋ ਜਾਣ ਆਪਣੀ ਕਮਾਈ ਦੇ ਨਾਲ ਹੀ, ਜਿਹੜੀ ਇਹਨਾਂ ਪਹਿਲਾਂ ਮਿਹਨਤ ਕੀਤੀ ਹੋਈ ਸੀ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਹਲਕਾ ਰਾਜਾਸਾਂਸੀ ਦੇ ਪਿੰਡ ਧਾਰੀਵਾਲ ਦੀਆਂ, ਜਿਸ ਪਰਿਵਾਰ ਵਿੱਚ ਮੁਖੀਆ ਸਰਦਾਰ ਗੁਰਜੰਟ ਸਿੰਘ ਜਿਸ ਨੇ ਗੁਰੂ ਦਾ ਸਿੰਘ ਆ, ਪਰ ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਪਰਿਵਾਰ ਦੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ, ਮਾਤਾ ਦੇ ਵੀ ਅੱਖਾਂ 'ਚੋਂ ਅੱਥਰੂ ਆ ਰਹੇ ਨੇ, ਕੀ ਹਾਲਾਤ ਨੇ। ਜਿਹਦਾ ਜਵਾਨ ਪੁੱਤ ਇਸ ਤਰ੍ਹਾਂ ਹੋ ਜੇ, ਉਸ ਮਾਂ 'ਤੇ ਕੀ ਬੀਤੀ ਹੋਊਗੀ।
ਮਾਂ ਨੇ ਬੜੀਆਂ ਅਰਦਾਸਾਂ ਬੇਨਤੀ ਕਰਕੇ ਧੀਆਂ ਪੁੱਤ ਲਏ ਹੁੰਦੇ ਨੇ ਪਰਮਾਤਮਾ ਕੋਲੋਂ, ਪਰ ਆਹ ਦਿਨ ਦੇਖਣਾ ਪੈਂਦਾ ਉਸ ਮਾਂ ਬਾਪ 'ਤੇ ਕੀ ਬੀਤਦੀ ਹੋਊਗੀ। ਬਜ਼ੁਰਗ ਮਾਂ ਬਾਪ ਹੋ ਗਏ ਨੇ। ਅੱਜ ਮਾਂ ਵੱਲੋਂ ਹੀ ਜਿਹੜੀ ਕਿ ਆਪਣੀ ਕਿਡਨੀ ਦੇ ਕੇ ਆਪਣੇ ਪੁੱਤ ਦੀ ਜਾਨ ਬਚਾਈ ਜਾਣੀ ਆ, ਪਰ ਡਾਕਟਰਾਂ ਨੇ ਕਿਡਨੀ ਟ੍ਰਾਂਸਪਲਾਂਟ ਦਾ ਵੀ ਜਿਹੜਾ ਕਿ ਸੱਤ ਤੋਂ ਅੱਠ ਲੱਖ ਰੁਪਇਆ ਮੰਗਿਆ। ਪਰਿਵਾਰ ਕੋਲ ਰੋਜੀ ਰੋਟੀ ਜੋਗੇ ਪੈਸੇ ਨਹੀਂ ਹੈਗੇ। ਨਾ ਮਾਏ ਮਰਨਾ ਪਰ ਨਾ ਇਹਨਾਂ ਮਰਨਾ ਪਰ ਕੋਈ ਨਹੀਂ, ਪਰ ਗੁਰੂ ਸਾਹਿਬ 'ਤੇ ਕਿਰਪਾ ਆ, ਗੁਰੂ ਸਾਹਿਬ ਆਪੇ ਕਿਰਪਾ ਕਰਨਗੇ। ਨਾ ਮਨ ਪਰੋ ਨਾ। ਕੀ ਗੱਲ ਚਾਹੋਗੇ? ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਮਾਂ ਕੋ ਬੋਲਿਆ ਨਹੀਂ ਜਾ ਰਿਹਾ, ਕਿਉਂਕਿ ਮਾਂ ਕੋ ਸ਼ਬਦ ਨਹੀਂ ਹੈਗੇ ਉਹ ਹਾਲਾਤ ਦੇ। ਜਦੋਂ ਪਾਲ ਪੋਸ ਕੇ ਪੁੱਤ ਵੱਡਿਆਂ ਕੀਤੇ ਹੁੰਦੇ ਨੇ ਤੇ ਬੜਾ ਸਹਾਰਾ ਹੁੰਦਾ ਵਾ, ਬੜਾ ਪਰਮਾਤਮਾ ਕੋਲ ਅਰਦਾਸ ਬੇਨਤੀ ਕਰਕੇ ਪੁੱਤ ਲੈ ਜਾਂਦੇ ਨੇ ਵੀ ਬੁੱਢੇ ਉਮਰੇ ਸਾਡਾ ਸਹਾਰਾ ਬਣ ਗਏ। ਪਰ ਕੀ ਪਤਾ ਸੀ ਬੁਢਾਪੇ ਵਿੱਚ ਵੀ ਜਿਹੜਾ ਕਿ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ। ਪਹਿਲਾਂ ਮਾਂ ਪਾਲ ਪੋਸ ਕੇ ਵੱਡਿਆਂ ਕਰਦੀ ਆ, ਵਿਆਹ ਕਰਦੀ ਆ, ਪਰ ਅੱਜ ਹਾਲਾਤ ਇਸ ਤਰ੍ਹਾਂ ਹੋ ਗਏ ਨੇ ਵੀ ਮਾਂ ਨੇ ਆਪਣੀ ਕਿਡਨੀ ਤੱਕ ਜਿਹੜੀ ਆਪਣੇ ਪੁੱਤ ਨੂੰ ਦੇਣੀ ਆ ਉਸ ਦੀ ਜਾਨ ਬਚਾਉਣ ਵਾਸਤੇ। ਅੱਜ ਕਿਸ ਤਰ੍ਹਾਂ ਦਾ ਸਮਾਂ ਆ ਗਿਆ। ਅੱਜ ਮਾਂ ਨੇ ਪਹਿਲੋਂ ਪਾਲ ਪੋਸ ਕੇ ਵੱਡਿਆਂ ਕੀਤੇ ਨੇ, ਹੁਣ ਆਪਣੀ ਕਿਡਨੀ ਜਿਹੜੀ ਆ ਤੁਸੀਂ ਦੇ ਰਹੇ ਹੋ ਵੀਰ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਦੀ ਜਾਨ ਬਚ ਜੇ। ਇਹਦੀਆਂ ਤਿੰਨ ਬੇਟੀਆਂ ਨਿੱਕੀਆਂ ਨਿੱਕੀਆਂ ਵਿਚਾਰੇ ਦੀਆਂ, ਬੜੇ ਤਰਲੇ ਮਾਰਦੀਆਂ ਵਾ ਵੀ ਸਾਡਾ ਬਾਪ ਠੀਕ ਹੋਣਾ ਚਾਹੀਦਾ। ਜਦੋਂ ਇਸ ਤਰ੍ਹਾਂ ਤਰਲੇ ਮਾਰਦੀਆਂ ਉਦੋਂ ਤੇ ਆਪ ਵੀ ਮਾਰੀ ਦੇ ਜੋ ਵੀ ਗੁਰਜੰਟ ਨੂੰ ਠੀਕ ਹੋ। ਜਿੱਥੇ ਜਾਈਦਾ ਇਹੋ ਤਰਲੇ ਪਾਈਦੇ ਆ ਵੀ ਗੁਰਜੰਟ ਨੂੰ ਮਹਾਰਾਜ ਜੀ ਠੀਕ ਕਰੋ, ਗੁਰਜੰਟ ਨੂੰ ਮਹਾਰਾਜ ਜੀ ਠੀਕ ਕਰੋ। ਅਸੀਂ ਪੰਜ ਦਿਨ ਉਂਝ ਸ਼ਹੀਦਾਂ ਸਾਹਿਬ ਵੀ ਜਾਂਦੇ ਰਹੇ ਹਾਂ, ਅਰਾਕੋਟ ਨਾਲ ਹੀ ਜਾਈਦਾ, ਉੱਥੇ ਸੇਵਾ ਕਰਕੇ ਆਉਂਦੇ ਰਹੇ ਹਾਂ ਵੀ ਉੱਥੋਂ ਚਲੋ ਮਹਾਰਾਜ ਖੈਰ ਪਾ ਦੇ, ਠੀਕ ਹੋ ਜਾਏ। ਹੁਣ ਇਸ ਕਰਕੇ ਅਸੀਂ ਆਪਣੀ ਕਿਡਨੀ ਦੇ ਕੇ ਅਸੀਂ ਆਨੇ ਵੀ ਇਹ ਠੀਕ ਹੋਣਾ ਚਾਹੀਦਾ।
ਤੇ ਮੈਨੂੰ ਇਸ ਵੀ ਗੁਰੂ ਗੁਰਜੰਟ ਵੀਰ ਵਾਸਤੇ ਕਿੰਨੀ ਕੁ ਅਰਦਾਸ ਬੇਨਤੀ ਕਰਦੇ ਹੋ ਪਰਮਾਤਮਾ ਅਗਾੜੀ? ਤੇ ਹਮੇਸ਼ਾ ਕਹਿੰਦੇ ਮਾਂ ਦਾ ਕਰਜ਼ ਜਿਹੜਾ ਕੋਈ ਵੀ ਨਹੀਂ ਦੇ ਸਕਦਾ। ਪਹਿਲਾਂ ਪੁੱਤ ਨੂੰ ਪਾਲ ਪੋਸ ਕੇ ਵੱਡਾ ਕੀਤਾ, ਅੱਜ ਪੁੱਤ ਦੀ ਜਾਨ ਬਚਾਉਣ ਵਾਸਤੇ ਆਪਣੀ ਕਿਡਨੀ ਤੱਕ ਦੇਣੀ ਪੈਂਦੀ ਆ, ਕੀ ਕਹਿਣਾ ਚਾਹੋਗੇ?
ਇਹੋ ਹੀ ਜਿੱਥੇ ਜਾਈਦਾ ਇਹੋ ਹੀ ਤੁਹਾਨੂੰ ਦੱਸਿਆ ਤੇ ਵੀ ਤਰਲੇ ਹੀ ਮਾਰੀਦੇ ਜੋ ਰਾਤ ਦਿਨੇ, ਤੇ ਇਹੋ ਹੀ ਦੰਦੀਆਂ ਵਿਲਕੀ ਦੀਆਂ ਵੀ ਸਾਡਾ ਬੇਟਾ ਹੀ ਠੀਕ ਹੋ ਜੇ, ਸਾਡਾ ਬੇਟਾ ਠੀਕ ਹੋਵੇ। ਇਹਦੇ ਵਾਸਤੇ ਠੀਕ ਬਸ ਅਰਦਾਸਾਂ ਕਰੀਦੀਆਂ ਵੀ ਇਹਦੇ ਠੀਕ ਹੋਣ ਕਰਕੇ, ਵੀ ਇਹੋ ਠੀਕ ਹੋਣਾ ਚਾਹੀਦਾ ਵਾ। ਬਾਕੀ ਕੰਮ ਮੁੜ ਕੇ ਕਰਾਂਗੇ, ਪਹਿਲਾਂ ਇਹ ਹੋਰ ਸੋਚੀਦਾ ਹੀ ਨਹੀਂ ਜੋ ਕੁਝ ਵੀ ਆਖੀਦਾ ਇਹੋ ਹੀ ਠੀਕ ਹੋਏ, ਗੁਰਜੰਟ ਠੀਕ ਹੋ ਜੇ। ਮਹਾਰਾਜ ਗੜੀ ਰਾਤ ਦਿਨ ਇਹੋ ਤਰਲੇ ਪਾਈਦੇ ਆ।
ਤੇ ਮੈਨੂੰ ਇਸ ਵੀ ਡਾਕਟਰ ਕੀ ਦੱਸਦੇ ਨੇ ਕਿੰਨੇ ਕੁ ਪੈਸੇ ਲੱਗਣੇ ਨੇ, ਪਰਿਵਾਰ ਕੋਲ ਹੈਗੇ ਆ ਪੈਸੇ ਇਲਾਜ ਕਰਾਉਣ ਜੋਗੇ ਕਿ ਨਹੀਂ ਹੈਗੇ? ਕਿਡਨੀ ਤੁਹਾਡੀ ਜਿਹੜੀ ਦੇਣੀ ਆ, ਡਾਕਟਰ ਕੀ ਦੱਸਦੇ ਨੇ ਕਿੰਨੇ ਪੈਸੇ ਲੱਗਣੇ ਨੇ?
ਡਾਕਟਰ ਪਹਿਲਾਂ ਬਹੁਤ ਪੈਸੇ ਅਸੀਂ ਲਾ ਚੁੱਕੇ ਜੋ ਅੱਠ ਨੌ ਲੱਖ ਰੁਪਈਆ ਹਰਤੇਜ ਤੱਕ ਲਾ ਬੈਠੇ ਹਾਂ। ਅਤੇ ਹੁਣ ਤਾਂ ਪਹਿਲਾਂ ਹਸਪਤਾਲ ਗਏ ਹਾਂ ਅਤੇ ਉਹਨਾਂ ਦੇ ਬਹੁਤ ਬਾਰਾਂ ਲੱਖ ਰੁਪਈਆ ਮੰਗਿਆ ਸੀਗਾ। ਹੁਣ ਇਹ ਛੇ ਤੋਂ ਤਾਂ ਸੱਤ ਤੱਕ ਆਂਦੇ ਆ ਵੀ ਲੱਖ ਕਰ ਦਾਂਗੇ ਇਲਾਜ ਤੁਹਾਡਾ।
ਇਹਨਾਂ ਕਹਿੰਦੇ ਆ ਵੀ ਤੁਹਾਡੇ ਕੋਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਤੁਹਾਡੇ ਬੋਝ 'ਚ ਹੋਣਾ ਚਾਹੀਦਾ ਜਿੱਦਣ ਆਪਰੇਸ਼ਨ ਹੋਣਾ ਵਾ ਉੱਦਣ ਉੱਦਣ ਪੈਂਤੀ ਪੈਂਤੀ ਹਜ਼ਾਰ ਦੇ ਟੀਕੇ ਲੱਗਣੇ ਤਿੰਨ, ਇੱਕ ਉਹ ਹੋਣੇ ਚਾਹੀਦੇ। ਹੁਣ ਸਾਡੇ ਬਹੁਤ ਜ਼ਿਆਦਾ ਮਹਿੰਗੇ ਮਹਿੰਗੇ ਟੈਸਟ ਕਰਨ ਡਏ ਆ, ਉਹ ਵੀ ਇਸ ਤਰ੍ਹਾਂ ਤਰਲੇ ਤੁਰਲੇ ਮਾਰ ਕੇ ਕਰਾਉਣ ਡਏ, ਜੋ ਸਾਡੇ ਕੋਲ ਤੇ ਪੈਸਾ ਕੋਈ ਨਹੀਂ ਗਾ।
ਸੰਗਤ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਸੰਗਤ ਨੂੰ?
ਹਾਂਜੀ, ਇਹੋ ਹੀ ਆਨੇ ਆ ਵੀ ਸਾਡੀ ਕੋਈ ਹੈਲਪ ਕਰ ਦੇ ਅਤੇ ਵੀਰ ਦਾ ਇਲਾਜ ਹੋ ਜੇ ਛੇਤੀ ਤੋਂ ਛੇਤੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਹਲਕਾ ਰਾਜਾ ਸਾਂਸੀ ਦੇ ਪਿੰਡ ਧਾਰੀਵਾਲ ਦੀਆਂ। ਪਰਿਵਾਰ ਦੇ ਕੀ ਹਾਲਾਤ ਨੇ, ਪਰਿਵਾਰ ਦੇ ਮੁਖੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਵਾਨ ਪੁੱਤ ਦੇ ਇਸ ਤਰ੍ਹਾਂ ਹਾਲਾਤ ਹੋ ਗਏ ਨੇ, ਘਰ 'ਚ ਗਰੀਬੀ ਤੱਕ ਆ ਗਈ ਆ, ਪੁੱਤ ਮੰਜੇ 'ਤੇ ਪੈ ਗਿਆ, ਉਮਰ ਇਹ ਕੁਛ ਨਹੀਂ ਆ, ਉਨੱਤੀ ਸਾਲ ਉਮਰ ਆ, ਤਿੰਨ ਧੀਆਂ ਨੇ ਵੀਰ ਦੀਆਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜੋ ਸਾਡਾ ਬੱਚਾ ਭਾਈ ਗੁਰਜੰਟ ਸਿੰਘ ਉਨੱਤੀ ਸਾਲ ਉਮਰ ਆ, ਗਿਆਰਾਂ ਮਹੀਨੇ ਤੋਂ ਦੁੱਖ ਨਾਲ ਘੇਰਿਆ ਹੋਇਆ ਹੈ। ਗਿਆਰਾਂ ਮਹੀਨੇ ਤੋਂ ਅਸੀਂ ਬੱਚੇ ਆਪਣੇ ਵੱਲ ਵੇਖ ਰਹੇ ਹਾਂ ਵੀ ਬੱਚੇ ਨੂੰ ਬਹੁਤ ਜ਼ਿਆਦਾ ਦੁੱਖ ਆ। ਚਾਰ ਪੰਜ ਆਪਰੇਟ ਹੋ ਚੁੱਕੇ ਨੇ, ਫਰਕ ਨਹੀਂ ਪਿਆ। ਉਦੋਂ ਤੋਂ ਅਸੀਂ ਬੱਚੇ ਆਪਣੇ ਲੈ ਕੇ ਕਦੇ ਕਿਸੇ ਹਸਪਤਾਲ, ਕਦੇ ਕਿਸੇ ਹਸਪਤਾਲ, ਕਦੇ ਚੰਡੀਗੜ੍ਹ, ਕਦੇ ਨਵੇਂ ਸ਼ਹਿਰ, ਕਦੇ ਜਲੰਧਰ ਆਪਣੇ ਬੱਚੇ ਨੂੰ ਲੈ ਕੇ ਜਾਂਦੇ ਹਾਂ ਇਲਾਜ ਵਾਸਤੇ ਵੀ ਬੱਚਾ ਸਾਡਾ ਠੀਕ ਹੋ ਜਾਏ ਅਤੇ ਬੱਚਾ ਆਪਣੇ ਪਰਿਵਾਰ ਵਿੱਚ ਖੇਡੇ, ਆਪਣੀਆਂ ਬੱਚੀਆਂ ਨਾਲ ਖੇਡੇ ਅਤੇ ਆਪਣੇ ਬੱਚਿਆਂ ਨੂੰ ਕਮਾਈ ਖਵਾ ਕੇ ਰੋਟੀ ਖਵਾਵੇ। ਕਿਉਂਕਿ ਮੇਰੀ ਜਿਹੜੀ ਉਮਰ ਆ ਉਣੰਜਾ ਸਾਲ, ਅਤੇ ਮੈਂ ਤਾਂ ਹੁਣ ਕਮਾਈ ਕਰਨ ਜੋਗਾ ਨਹੀਂ ਗਾ। ਮੈਂ ਛੋਟੀ ਜਿਹੀ ਰੇਹੜੀ ਬਣਾਈ ਆ ਅਤੇ ਰੇਹੜੀ 'ਤੇ ਇਹਨਾਂ ਪਰਿਵਾਰ ਦਾ ਜਿਹੜਾ ਟਾਈਮ ਪਾਸ ਕਰਨਾ ਹੈ।
ਤੇ ਮੈਨੂੰ ਇਸ ਬਾਪੂ ਜੀ ਦੁੱਖ ਕਿੰਨਾ ਕੁ ਲੱਗਦਾ ਜਦੋਂ ਪਿਓ ਦੇ ਸਾਹਮਣੇ ਜਵਾਨ ਪੁੱਤ ਇਸ ਤਰ੍ਹਾਂ ਮੰਜੇ 'ਤੇ ਪਿਆ ਹੁੰਦਾ ਵਾ, ਉਸ ਪਿਓ 'ਤੇ ਕੀ ਬੀਤਦੀ ਹੈ ਜਦੋਂ ਤੁਸੀਂ ਬਾਹਰੋਂ ਆਉਂਦੇ ਹੋ, ਜਦੋਂ ਪੁੱਤ ਨੂੰ ਵੇਖਦੇ ਹੋ ਵੀ ਬਾਥਰੂਮ ਵਾਲੀ ਪੈਪ ਲੱਗੀ ਹੋਈ ਆ, ਥੈਲੀ ਨਾ ਲੱਗੀ ਆ, ਉਸ ਪਿਓ 'ਤੇ ਕੀ ਬੀਤਦੀ ਫਿਰ?
ਵੇਖੋ ਜੀ, ਜਦੋਂ ਅਸੀਂ ਸਾਰੀ ਦਿਹਾੜੀ ਬਾਹਰੋਂ ਕੰਮ ਕਰਕੇ ਆਉਂਦੇ ਹਾਂ ਨਾ, ਅਤੇ ਬਾਹਰ ਹੱਸਦੇ ਖੇਡਦੇ ਰਹਿੰਦੇ ਹਾਂ, ਕੰਮ ਕਰਦੇ ਰਹਿੰਦੇ ਹਾਂ, ਅਤੇ ਜਦੋਂ ਅਸੀਂ ਆਣ ਕੇ ਘਰ ਪਹੁੰਚਦੇ ਹਾਂ ਅਤੇ ਪਹੁੰਚ ਕੇ ਆਪਣੇ ਬੱਚਿਆਂ ਵੱਲ ਵੇਖੀਦਾ ਅਤੇ ਜਿਹੜੀ ਰੋਟੀ ਆ ਨਾ ਉਹ ਵੀ ਰਹਿ ਜਾਂਦੀ ਵਿੱਚ ਹੀ, ਰੋਟੀ ਨਹੀਂ ਖਾਧੀ ਜਾਂਦੀ ਦੁੱਖ ਵੇਖ ਕੇ ਬੱਚੇ ਦਾ। ਦੁੱਖ ਬਹੁਤ ਜ਼ਿਆਦਾ ਮਾਂ ਪਿਓ ਨੂੰ ਬੱਚੇ ਦਾ ਦੁੱਖ ਬਹੁਤ ਜ਼ਿਆਦਾ ਹੁੰਦਾ ਹੈ, ਅਤੇ ਬੱਚੇ ਵੱਲ ਵੇਖ ਕੇ ਜਿਹੜਾ ਪਾਣੀ ਪੀਣ ਨੂੰ ਵੀ ਨਹੀਂ ਜੀਅ ਕਰੀਦਾ। ਫਿਰ ਚੁੱਪ ਕਰਕੇ ਮੰਜੇ 'ਤੇ ਬਹਿ ਕੇ ਅਤੇ ਲੰਮੇ ਪੈ ਜਾਈਦਾ ਵੀ ਫਿਰ ਬੱਚੇ ਵਾਲੀ ਨਾਲੀਆਂ ਲੱਗੀਆਂ, ਨਾਲੀਆਂ ਵੇਖ ਕੇ ਬੱਚੇ ਦਾ ਸਾਡਾ ਮਨ ਭਰ ਜਾਂਦਾ ਹੈ ਅਤੇ ਸਾਡੇ ਕੋਲ ਫਿਰ ਪਰਿਵਾਰ ਵਿੱਚ ਬਹਿ ਕੇ ਰੋਟੀ ਨਹੀਂ ਖਾਧੀ ਜਾਂਦੀ। ਅਤੇ ਅਸੀਂ ਫਿਰ ਆਪਣਾ ਮਨ ਕੁਝ ਨਾ ਕੁਝ ਥੋੜ੍ਹਾ ਚਿਰ ਬਹਿ ਕੇ ਮਨ ਸ਼ਾਂਤੀ ਵਿੱਚ ਲਿਆ ਕੇ ਫਿਰ ਇਹੋ ਵੇਖੀਦਾ, ਪਰ ਚਲੋ ਸਾਡਾ ਸਤਿਗੁਰੂ ਸਭ ਕੁਝ ਠੀਕ ਕਰੂਗਾ। ਗੁਰੂ ਰੂਪ ਪਿਆਰ ਸੰਗਤ ਜੀਓ, ਸਾਨੂੰ ਇਹ ਬੜਾ ਦੁੱਖ ਹੈ, ਦੁੱਖ ਵਾਲੀ ਗੱਲ ਹੈ, ਚਲੋ ਕਰ ਦੇਣੀ ਚਾਹੀਦੀ ਆ। ਸਾਡੇ ਵੱਲ ਹੋਰ ਪਰਿਵਾਰ ਪੰਥ ਦੇ ਜੀਅ ਬੜੇ ਆਉਂਦੇ ਨੇ, ਅਸੀਂ ਕਿਸੇ ਜੀ ਪੰਥ ਦੇ ਪਰਿਵਾਰ ਨੂੰ ਮਾੜਾ ਨਹੀਂ ਕਹਿੰਦੇ, ਕਿ ਪੰਥ ਸਾਰੇ ਇੱਕੋ ਜਿਹੇ ਹੁੰਦੇ ਨੇ, ਗੁਰੂ ਵਾਲੇ ਹੁੰਦੇ, ਜਿੱਥੇ ਜਿੱਥੇ ਕੋਈ ਮੰਨਦਾ ਹੈ ਉਹਨੂੰ ਮਾਣ ਹੁੰਦਾ ਹੈ। ਵੇਖੋ, ਅਸੀਂ ਆਪਣੇ ਸਿੱਖ ਨਾਲ, ਆਪਣੇ ਧਰਮ ਨਾਲ ਜੁੜੇ ਹਾਂ। ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੇ ਅਸੀਂ ਪੰਥ ਨਾਲ, ਮਜ਼੍ਹਬੀ ਸਿੱਖ ਕੌਮ ਨਾਲ ਅਸੀਂ ਜੁੜੇ ਹਾਂ ਅਤੇ ਸਾਨੂੰ ਆਪਣੇ ਪੰਥ ਦੇ ਮਾਣ ਹੁੰਦਾ, ਹਰ ਇੱਕ ਨੂੰ ਆਪਣੇ ਪੰਥ ਦੇ ਮਾਣ ਹੁੰਦਾ ਹੈ। ਅਤੇ ਸਾਨੂੰ ਲੋਕ ਇਹ ਵੀ ਕਹਿੰਦੇ ਵੀ ਤੁਸੀਂ ਪੰਥ ਬਦਲ ਕੇ ਵੇਖ ਲਓ, ਪਰ ਅਸੀਂ ਨਹੀਂ ਪੰਥ ਬਦਲਦੇ। ਅਸੀਂ ਆਖਿਆ ਸਾਡੇ ਬੱਚੇ ਦੀ ਜਾਨ ਭਾਵੇਂ ਚੱਲ ਜਾਵੇ, ਪੰਥ ਨਹੀਂ ਬਦਲਣਾ, ਕਿਉਂਕਿ ਸਾਨੂੰ ਵੀ ਮਾਣ ਹੈ ਆਪਣੇ ਸਤਿਗੁਰ ਦੇ। ਅਸੀਂ ਕਿਸੇ ਦੀ ਬੁਰਿਆਈ ਨਹੀਂ ਕਰਦੇ। ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ 'ਤੇ ਸਾਨੂੰ ਬਹੁਤ ਮਾਣ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਸਾਡੇ ਪਰਿਵਾਰ ਦੇ ਉਨੱਤੀ ਅਠਾਈ ਉਨੱਤੀ ਜੀ ਜਿਹੜੇ ਪਰਿਵਾਰ ਨਾਲ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਆ।
ਤੇ ਮੈਨੂੰ ਇੱਥੋਂ ਬਾਬਾ ਜੀ, ਜਿੱਥੇ ਹੋਰ ਧਰਮਾਂ ਦੇ ਲੋਕ ਤੁਹਾਡੇ ਕੋਲ ਆਉਂਦੇ ਨੇ ਤੁਹਾਨੂੰ ਕਹਿਣ ਵਾਸਤੇ ਵੀ ਸਾਡੇ ਧਰਮ ਦੇ ਦਾ ਜਾਓ, ਤੇ ਕਦੀ ਤੁਹਾਡੇ ਧਰਮ ਦੇ ਲੋਕ ਵੀ ਆਏ ਨੇ, ਕਦੀ ਸਿੱਖ ਪਰਿਵਾਰ ਤੁਹਾਡੇ ਕੋਲ ਆਏ ਨੇ ਜਾਂ ਸਿੱਖ ਭਾਈਚਾਰਾ ਆਇਆ ਹੋਵੇ ਵੀ ਭਾਈ ਅਸੀਂ ਤੁਹਾਡੀ ਬਾਂਹ ਫੜ ਦਿਆਂਗੇ?
ਵੇਖੋ ਜੀ, ਇਹੋ ਹੀ ਤਾਂ ਗੱਲ ਸਾਡੇ ਮਨ 'ਚ ਭਰਦੀ ਆ। ਇਹੋ ਗੱਲ ਸੋਚਣ ਵਾਲੀ ਹੈ ਵੀ ਜੇ ਹੋਰ ਪੰਥ ਵਾਲੇ ਵੀ ਆ ਸਕਦੇ ਤਾਂ ਸਾਡੇ ਪੰਥ ਵਾਲੇ ਨਹੀਂ ਸਾਨੂੰ ਆਣ ਕੇ ਆ ਸਕਦੇ। ਅਸੀਂ ਵੀ ਚਾਹੁੰਦੇ ਵੀ ਸਾਡਾ ਪੰਥ ਕੋਈ ਭੈਣ ਭਰਾ ਸਾਨੂੰ ਆਣ ਕੇ ਆਖੇ ਵੀ ਤੁਸੀਂ ਤੁਹਾਡੇ ਬੱਚੇ ਦਾ ਇਲਾਜ ਕਰਾ ਦਿੰਦੇ ਹਾਂ ਅਤੇ ਤੁਸੀਂ ਮਨ ਨਾ ਭਰੋ। ਜੇ ਹੋਰ ਪੰਥ ਵਾਲੇ ਸਾਨੂੰ ਆਣ ਕੇ ਕਹਿ ਸਕਦੇ, ਸਾਡੇ ਆਪਣਾ ਪੰਥ ਵੀ ਤਾਂ ਬਹੁਤ ਵੱਡੀ ਚੀਜ਼ ਹੈ। ਦਰਬਾਰ ਸਾਹਿਬ ਆ, ਦਰਬਾਰ ਸਾਹਿਬ 'ਤੇ ਮਤਲਬ ਰੋਜ਼ ਦਾ ਚੜ੍ਹਾਵਾ ਕੋਈ ਅਠਾਈ ਉਨੱਤੀ ਕਰੋੜ ਰੁਪਈਏ ਦਾ ਚੜ੍ਹਦਾ ਹੈ ਅਤੇ ਇਹ ਤਾਂ ਕੁਝ ਵੀ ਦੁੱਖ ਨਹੀਂ ਗਾ। ਸਾਡੇ ਪੰਥ ਵਾਲੇ ਵੀ ਸਾਨੂੰ ਆਣ ਕੇ ਮਾਣ ਸਾਡਾ ਸਾਨੂੰ ਕਹਿ ਸਕਦੇ ਨੇ ਵੀ ਤੁਸੀਂ ਪੰਥ ਨਾ ਬਦਲੋ ਅਤੇ ਸਾਡੇ ਪੰਥ ਵਿੱਚ ਹੀ ਰਹੋ ਅਤੇ ਸਾਨੂੰ ਮਤਲਬ ਅਸੀਂ ਤੁਹਾਡੇ ਬੱਚੇ ਦਾ ਇਲਾਜ ਕਰਾਵਾਂਗੇ। ਇਹ ਬੜੀ ਵਿਸ਼ਵਾਸ ਮਤਲਬ ਸੋਚਣ ਵਾਲੀ ਗੱਲ ਹੈ ਵੀ ਹੋਰ ਜਿਹੜੇ ਵੇਖੋ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ ਕਿ ਸਾਡੀਆਂ ਅਠਾਈ ਉਨੱਤੀ ਜਿਹੜਾ ਪਰਿਵਾਰ ਦੇ ਸਿੱਖ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ, ਅੰਮ੍ਰਿਤਧਾਰੀ ਅਸੀਂ ਪਰਿਵਾਰ ਆ ਅਤੇ ਆਪਣੇ ਪਰਿਵਾਰ ਦੇ ਵਿੱਚ ਹੀ ਸਾਡੀਆਂ ਸਤਾਈ ਅਠਾਈ ਉਨੱਤੀ ਵੋਟਾਂ ਨੇ। ਸਾਨੂੰ ਕਦੀ ਕਿਸੇ ਨੇ ਨਹੀਂ ਆਣ ਕੇ ਆਖਿਆ। ਸਰਕਾਰੀਆ ਸਾਹਿਬ ਨੂੰ ਵੀ ਇੱਕ ਦੋ ਵਾਰ ਅਪੀਲ ਕੀਤੀ ਆ ਵੀ ਸਾਡਾ ਬੱਚਾ ਠੀਕ ਨਹੀਂ, ਸਾਡੀ ਮਦਦ ਕਰੋ। ਉਹਨਾਂ ਆਖਿਆ ਨਹੀਂ, ਇਹ ਨਹੀਂ ਕੰਮ ਹੋ ਸਕਦਾ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਸੰਗਤ ਤੁਹਾਨੂੰ ਦੇਖ ਰਹੀ ਦੇਸਾਂ ਵਿਦੇਸ਼ਾਂ, ਕੀ ਕਹਿਣਾ ਚਾਹੋਗੇ?
ਸੰਗਤ ਨੂੰ ਅਪੀਲ ਇਹੋ ਹੀ ਕਰਾਂਗੇ, ਸਾਡੇ ਬੱਚੇ ਦੇ ਮਤਲਬ ਜਿਹੜਾ ਕਸ਼ਟ ਹੈ ਸਾਰੀ ਸੰਗਤ ਰਲ ਮਿਲ ਕੇ ਕੱਟ ਹੈਲਪ ਕਰੋ ਅਤੇ ਦੁੱਖ ਕੱਟਿਆ ਜਾਵੇ, ਕੋਈ ਸਾਡੇ ਬੱਚੇ ਦੀ ਜਾਨ ਬਚ ਜਾਏ। ਅਜੇ ਉਨੱਤੀ ਸਾਲ ਉਮਰ ਆ ਸਾਡੇ ਬੱਚੇ ਦੀ, ਛੋਟਾ ਜਿਹਾ ਬੱਚਾ ਹੈ, ਇਹਦੀ ਜਾਨ ਬਚ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਰਿਵਾਰ ਨਾਲ। ਤੁਸੀਂ ਦੇਖਿਆ ਪਰਿਵਾਰ ਦਾ ਮੁਖੀਆ ਸਰਦਾਰ ਜਿਹੜੇ ਕਿ ਉਹਨਾਂ ਦੇ ਪਿਤਾ ਨੇ, ਉਹਨਾਂ ਦੱਸਿਆ ਵੀ ਆ ਬਹੁਤ ਦੁੱਖ ਵਾਲੀ ਗੱਲ ਆ, ਹੋਰ ਧਰਮਾਂ ਦੇ ਲੋਕ ਬਹੁਤ ਆਉਂਦੇ ਨੇ, ਆ ਕੇ ਪਰਿਵਾਰ ਅਗਾੜੀ ਕਹਿੰਦੇ ਨੇ ਵੀ ਸਾਡੇ ਧਰਮ 'ਚ ਆ ਜਾਓ, ਤੁਹਾਡੇ ਬੱਚੇ ਦਾ ਇਲਾਜ ਹੋ ਜਾਊਗਾ। ਪਰ ਪਿਤਾ ਦਾ ਕਹਿਣਾ ਵੀ ਦੁੱਖ ਲੱਗਾ ਵੀ ਸਾਡੇ ਸਿੱਖ ਧਰਮ ਵਿੱਚੋਂ ਕੋਈ ਵੀ ਆ ਕੇ ਸਾਡੇ ਪਰਿਵਾਰ 'ਚ ਨਹੀਂ ਆਇਆ ਅਤੇ ਨਾ ਹੀ ਸਾਡਾ ਸਾ ਕਿਸੇ ਦਾ ਦੁੱਖ ਫੋਲਿਆ ਆ ਕੇ। ਐਸ ਕਰਕੇ ਪੰਜਾਬੀਓ ਸਾਥ ਦਿਓ ਵੱਧ ਤੋਂ ਵੱਧ ਆ ਕੇ, ਤਾਂ ਜੋ ਕਿ ਸਾਡਾ ਪੰਜਾਬੀ ਪਰਿਵਾਰ, ਸਾਡਾ ਗੁਰਸਿੱਖ ਪਰਿਵਾਰ ਸਾਡੇ ਨਾਲ ਰਹੇ ਅਤੇ ਅੱਜ ਜੇਕਰ ਮਾੜਾ ਸਮਾਂ ਆਇਆ ਤਾਂ ਉਹ ਮਾੜਾ ਸਮਾਂ ਜਿਹੜਾ ਉਹਨਾਂ ਦਾ ਦੂਰ ਹੋ ਜਾਏ।
ਹਲਕਾ ਰਾਜਸਾਂਸੀ ਦਾ ਪਿੰਡ ਧਾਰੀਵਾਲ ਆ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ। ਪਰਿਵਾਰ ਦਾ ਨੰਬਰ ਤੇ ਅਕਾਊਂਟ ਨੰਬਰ ਦੇਵਾਂਗੇ, ਜਿੰਨੀ ਤਿਲ ਫੁੱਲ ਸੇਵਾ ਕਰ ਸਕਦੇ ਹੋ ਪਰਿਵਾਰ ਦੀ ਜ਼ਰੂਰ ਕਰਿਓ, ਤਾਂ ਜੋ ਕਿ ਗੁਰਜੰਟ ਸਿੰਘ ਜਿਹੜਾ ਜਿਹਦੇ ਤਿੰਨ ਧੀਆਂ ਨੇ, ਉਹ ਆਪਣੇ ਪਰਿਵਾਰ ਵਿੱਚ ਇਲਾਜ ਕਰਾ ਕੇ ਕਿਡਨੀ ਟ੍ਰਾਂਸਪਲਾਂਟ ਕਰਨ ਤੋਂ ਬਾਅਦ ਆਪਣੇ ਪਰਿਵਾਰ ਵਿੱਚ ਹੱਸਦਾ ਵੱਸਦਾ ਆਪਣੇ ਪਰਿਵਾਰ ਵਿੱਚ ਰਵੇ ਤੇ ਕੰਮ ਕਾਰ ਕਰੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।